ਵੈਸੇ ਮੈਂ ਇਸ ਟਾਈਮ ਹੁਣ ਬਿਜ਼ੀ ਨਾ।
ਓਕੇ।
ਪਰ ਸਰ, ਸਕਿਨ ਨਾਲ ਰਿਲੇਟਡ ਵੀ, ਫਲੱਡ ਨਾਲ ਰਿਲੇਟਡ ਨਹੀਂ ਹੈ। ਦੋ ਕੈਂਪਸ ਮੈਂ ਆਪ ਵੀ ਉਹ ਕੀਤੇ ਸੀਗੇ, Routine infection.
ਅੱਛਾ, ਰੂਟੀਨ ਹੈਗੀਆਂ ਸਾਰੀਆਂ। ਤੇ ਇਹ ਮਤਲਬ ਪਿੰਡ ਡੁੱਬਿਆ ਹੋਇਆ ਸੀ ਪੂਰਾ ਡਿਊਰਿੰਗ?
ਸਰ, ਪਿੰਡ, ਹਾਂ, ਇਹ ਪਿੰਡ ਡੁੱਬਿਆ
ਇਹ ਡੁੱਬਿਆ ਸੀ ਡਾਕਟਰ ਸਾਹਿਬ, ਇਹ ਪੂਰੀ ਤਰ੍ਹਾਂ ਪ੍ਰਭਾਵ।
ਅੱਛਾ, ਚਲੋ ਹੁਣ ਤਾਂ ਪਾਣੀ ਨਿਕਲ ਗਿਆ ਸਾਰਾ ਜੀ?
ਹਾਂਜੀ, ਨਿਕਲ ਗਿਆ ਜੀ।
ਹਾਂ, ਕੋਈ ਆਪਣੇ ਤੁਹਾਡੇ ਫੀਵਰ ਵਗੈਰਾ ਦੇ ਕੇਸ ਕੋ ਬਹੁਤ ਜ਼ਿਆਦਾ ਨਹੀਂ ਹੈ, ਕੋਈ ਡਾਇਰੀਆ ਵੀ?
ਸਰ। ਨਹੀਂ ਸਰ, ਵੈਕਟਰ ਬੋਰਨ ਡਿਜ਼ੀਜ਼ ਵੀ ਕੋਈ ਜ਼ਿਆਦਾ ਨਹੀਂ ਹੈ, ਸਕਿਨ ਇਨਫੈਕਸ਼ਨ ਵੀ ਜ਼ਿਆਦਾ ਨਹੀਂ ਹੈ।
ਪਾਣੀ ਪੀਣ ਵਾਲਾ ਠੀਕ ਹੈਗਾ?
ਉਹ ਵੀ ਸਰ, ਅਸੀਂ ਕਲੋਰੀਨ ਵਗੈਰਾ ਦਾ ਸਾਰਾ ਅਰੇਂਜਮੈਂਟ ਕਰਤਾ ਸੀ।
ਦਿੱਤਾ ਹੋਇਆ ਠੀਕ ਹੈ, ਚਲੋ ਵੈਰੀ ਗੁੱਡ, ਬਹੁਤ ਅੱਛਾ। ਹਾਂ, ਹਾਂਜੀ, ਅੱਛਾ, ਓਕੇ। ਹਾਂ ਡਾਕਟਰ ਸਾਹਿਬ, ਕੀ ਪ੍ਰੋਬਲਮਸ ਆ ਰਹੀਆਂ ਜ਼ਿਆਦਾ ਜੀ ਮੈਡੀਕਲ ਸਪੈਸ਼ਲਿਸਟ ਤੇ?
ਸਰ, ਜ਼ਿਆਦਾ ਤਾਂ ਅਕਿਊਟ ਗੈਸਟ੍ਰੋਐਂਟਰਾਈਟਿਸ ਜਾਂ ਸਕਿਨ ਇਨਫੈਕਸ਼ਨਸ ਹੀ ਆ ਰਹੀਆਂ ਸੀਗੇ।
ਅੱਛਾ, ਗੈਸਟ੍ਰੋਐਂਟਰਾਈਟਿਸ ਕਾਫੀ ਹੈ।
ਹਾਂਜੀ, ਕਾਫੀ ਜ਼ਿਆਦਾ ਹੈ।
ਅਹ ਪਿੰਡ ਦਾ ਪਾਣੀ ਟੈਸਟ ਹੋਇਆ ਡਾਕਟਰ ਮੀਨਾਕਸ਼ੀ?
ਫੀਵਰ, ਸੋਰ ਥਰੋਟ ਵੀ ਕਾਫੀ ਆ ਰਿਹਾ।
ਪਿੰਡ ਦਾ ਪਾਣੀ ਉਹ ਆਪਣੇ ਕੋਲ ਹੈਗੀ ਜਿਹੜੀਆਂ ਕਿਟਸ ਹੈਗੀਆਂ ਡਰਿੰਕਿੰਗ ਵਾਟਰ?
ਲੈ ਸੈਂਪਲ
ਨਹੀਂ, ਵਾਟਰ ਬੋਟਲ ਇੰਨੀਆਂ ਕਿੱਥੇ ਹੋ ਸਕਦੀਆਂ ਜੀ?
ਪਾਣੀ ਪਾਸ ਹੋਣਾ ਆਪਣੇ ਸੈਂਪਲ ਲਈ ਨਾ ਜਿਹੜੇ ਉਹ ਪਾਸ ਹੋਏ।
ਹਾਂ ਹਾਂ, ਪਿੰਡ ਦੇ ਸਰਪੰਚ ਕੌਣ ਹੈ?
ਸਰਪੰਚ ਸਾਹਿਬ।
ਉਹ ਪਿੰਡ ਤੋਂ ਕੌਣ ਹੈ ਜੀ? ਤੇ ਐਮਐਲਏ ਸਾਹਿਬ ਤੁਹਾਡੇ ਪਿੰਡ ਹੈ ਇਹ?
ਹਾਂਜੀ ਹਾਂਜੀ ਮੇਰੇ
ਤੁਸੀਂ ਦੱਸੋ, ਇਹਨਾਂ ਦਾ ਪਾਣੀ ਦਾ ਇੱਥੇ ਹੈਗਾ ਬਣਿਆ ਹੋਇਆ ਓਵਰਹੈਡ ਦਾ ਟੈਂਕ? ਉਹ ਉਹ
ਪਾਣੀ ਦਾ ਬਣਿਆ ਹੋਇਆ ਜੀ, ਪਰ ਬਾਕੀ ਇਹ ਹੁਣ ਤੱਕ ਤਾਂ ਇਹਨਾਂ ਕੋਲ ਬੋਟਲ ਹੀ ਹੈ ਜੀ ਪਾਣੀ ਵਾਲੀਆਂ, ਉਹ ਬਹੁਤ ਜ਼ਿਆਦਾ ਕੁਆਂਟੀਟੀ ਹੈ।
ਅੱਛਾ।